ਅਸੀਂ ਬੀਜੇਪੀ ਜਿਹੜੀ ਪੰਜਾਬ ਦੀ ਹੈ, ਸੁਨੀਲ ਜਾਖੜ ਜੀ ਸਾਰਿਆਂ ਨੇ ਟੇਕ ਅਪ ਕੀਤਾ। ਅਸੀਂ ਇਹਦੇ ਲਈ
ਜਾਖੜ ਪ੍ਰਧਾਨ ਨੇ ਬੀਜੇਪੀ ਦੇ ਹੈਗੇ ਨੇ ਹਾਲੇ?
ਪ੍ਰਧਾਨ ਹਾਲੇ ਵੀ।
ਤੇ ਉਹ ਤਾਂ ਕਦੀ ਬੀਜੇਪੀ ਦੇ ਹੈੱਡਕੁਆਟਰ ਨਹੀਂ ਗਏ, ਅਸਤੀਫਾ ਦੇ ਦਿੱਤਾ। ਕਹਿੰਦੇ ਜਿੰਨਾ ਚਿਰ ਭਾਰਤੀ ਜਨਤਾ ਪਾਰਟੀ ਕੇਂਦਰ ਦੀ ਲੀਡਰਸ਼ਿਪ ਪੰਜਾਬ ਪ੍ਰਤੀ ਆਪਣਾ ਨਜ਼ਰੀਆ ਨਹੀਂ ਬਦਲਦੀ, ਉਹ ਬਤੌਰ ਪ੍ਰਧਾਨ ਕੰਮ ਨਹੀਂ ਕਰਨਗੇ।
ਨਹੀਂ, ਐਸੀ ਕੋਈ ਗੱਲ ਉਹਨਾਂ ਨੇ
ਉਹ ਕਹਿ ਰਹੇ ਜੀ, ਉਹਨਾਂ ਨੇ ਰਿਕਾਰਡ ਤੇ ਕਹੀ ਹੈ।
ਨਹੀਂ, ਦੇਖੋ, ਉਹ ਅੱਜ ਵੀ ਪ੍ਰਧਾਨ ਦੇ ਤੌਰ ਤੇ ਕੰਮ ਕਰਦੇ ਆ। ਜਦੋਂ ਅਸੀਂ ਸਾਰੇ ਲੋਕ ਮਿਲ ਕੇ
ਮੈਂ ਕੱਟਣ ਲੱਗਾ, ਕਿਤੇ ਲਾਲਪੁਰਾ ਸਾਹਿਬ ਬੀਜੇਪੀ ਚੰਡੀਗੜ੍ਹ ਪੰਜਾਬ ਦੇ ਪ੍ਰਧਾਨ ਬਣ ਸਕਦੇ?
ਨਹੀਂ।
ਕਿਉਂਕਿ ਬੀਜੇਪੀ ਕੋਸ਼ਿਸ਼ ਕਰ ਰਹੀ ਹੈ ਵੀ ਸਿੱਖ ਚਿਹਰੇ ਅੱਗੇ ਲਿਆਂਦੇ ਜਾਣ।
ਦੇਖੋ, ਮੈਂ ਇੱਕ ਗੱਲ ਇਹ ਹੈ, ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਜਿਸ ਲੈਵਲ ਤੇ ਮੈਂ ਬੈਠਾ ਹਾਂ, ਮੇਰੇ ਬਾਰੇ ਫੈਸਲਾ ਪ੍ਰਧਾਨ ਮੰਤਰੀ ਜੀ ਨੇ ਕਰਨਾ, ਪਾਰਲੀਮੈਂਟ ਬੋਰਡ ਨੇ ਕਰਨਾ। ਜਿਹੜੀ ਵੀ ਜ਼ਿੰਮੇਵਾਰੀ ਮੈਨੂੰ ਦਿੱਤੀ ਜਾਏਗੀ, ਮੈਂ ਉਸ ਤੋਂ ਭੱਜਣ ਵਾਲਾ ਨਹੀਂ, ਪਰ ਮੇਰੀ ਲਾਲਸਾ ਬਿਲਕੁਲ ਨਹੀਂ ਹੈਗੀ। ਮੈਂ ਇੱਕ ਆਮ ਸਿੱਖ ਦੀ ਤਰ੍ਹਾਂ ਆਪਣੀ ਕੌਮ ਲਈ ਕੰਮ ਕਰਨਾ ਚਾਹੁੰਦਾ। ਅੱਜ ਵੀ ਮੈਂ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰਦਾ। ਮੈਨੂੰ ਪਤਾ ਮੇਰੀ ਆਬਾਦੀ ਘਟ ਰਹੀ ਹੈ ਮੇਰੀ ਕੌਮ ਦੀ।
ਚਿੰਤਾ ਦੀ ਗੱਲ ਹੈ।
ਹਾਂਜੀ।
ਚਿੰਤਾ ਦੀ ਗੱਲ।
ਚਿੰਤਾ ਦੀ ਗੱਲ ਹੈ। ਜਦੋਂ ਦੇਸ਼ ਆਜ਼ਾਦ ਹੋਇਆ ਸੀ, ਅਸੀਂ 1.9% ਸੀ 51 ਚ, ਹੁਣ ਅਸੀਂ ਘਟ ਕੇ 1.7% ਰਹਿ ਗਏ। ਮੇਰੀ ਕੌਮ ਜਿਹੜੀ ਆ ਬਿਊਰੋਕ੍ਰੇਸੀ ਤੋਂ ਬਾਹਰ ਚਲੇ ਗਈ, ਮੇਰੀ ਕੌਮ ਜਿਹੜੀ ਆ ਜੁਡੀਸ਼ਰੀ ਤੋਂ ਬਾਹਰ ਚਲੇ ਗਈ। ਬਹੁਤ ਕੁਝ ਕਰਨ ਵਾਲਾ ਆ ਜਿਹੜਾ ਤਾਂ ਸਾਧਾਂ ਵਾਲੇ ਕੱਪੜੇ ਪਾ ਕੇ ਨਾ ਇਸੇ ਸਰੂਪ 'ਚ ਲੋਕਾਂ ਦੇ ਘਰ ਘਰ ਜਾ ਕੇ ਮੰਗਣਾ ਪਏਗਾ।
ਇਹ ਸਾਧਾਂ ਵਾਲੇ ਕੱਪੜੇ ਕਹਿੰਦੇ ਜੇ, ਇਹ ਵੀ ਪਤਾ ਲੱਗਾ ਵੀ ਪ੍ਰਾਈਮ ਮਿਨਿਸਟਰ ਸਾਹਿਬ ਅਮਿਤ ਸ਼ਾਹ ਜੀ ਪੰਜਾਬ ਲਈ ਮੁੱਖ ਮੰਤਰੀ ਦਾ ਕੋਈ ਚਿਹਰਾ ਲੱਭ ਰਹੇ, ਉਹ ਵੀ ਕੋਈ ਸੋਹਣਾ ਸੁਨੱਖਾ ਕੋਈ ਸਰਦਾਰ ਲੱਭ ਰਹੇ ਆ। ਤੁਹਾਡੇ ਤੋਂ ਸੋਹਣਾ ਕਿਹੜਾ ਹੋਰ?
ਗੱਲ ਇਹ ਹੈ ਕਿ ਇਹ ਡੈਮੋਕ੍ਰੈਟਿਕ ਕੰਟਰੀ ਹੈ। ਜੇ ਸਾਡੀ ਸਰਕਾਰ ਬਣੇਗੀ ਭਾਰਤੀ ਜਨਤਾ ਪਾਰਟੀ ਦੀ, ਤੇ ਇਸ ਜਿਹੜਾ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣ ਲਈ ਯਤਨ ਕੀਤਾ ਜਾਏਗਾ, ਕਿਉਂਕਿ 15 11 ਸਾਲ ਪਹਿਲਾਂ ਹਿੰਦੁਸਤਾਨ 15ਵੇਂ ਨੰਬਰ ਤੇ ਸੀ ਦੁਨੀਆ 'ਚ, ਹਫਤਾ ਪਹਿਲਾਂ 4 ਨੰਬਰ ਤੇ ਆ ਗਿਆ। ਹਰ ਸਾਲ ਇੱਕ ਸਟੈਪ ਅੱਗੇ ਗਿਆ। ਪੰਜਾਬ ਇੱਕ ਨੰਬਰ ਦਾ ਸੂਬਾ ਸੀ, ਘਟ ਕੇ 28 ਨੰਬਰ ਤੇ ਚਲਾ ਗਿਆ। ਸਾਡੀ ਇੱਥੇ ਆਬਾਦੀ ਘਟ ਰਹੀ ਹੈ ਸਿੱਖਾਂ ਦੀ। ਜੇ ਅਸੀਂ ਆਪਣੀ ਸਟੇਟ 'ਚ ਹੀ ਕਮਜ਼ੋਰ ਪੈ ਜਾਵਾਂਗੇ ਤੇ ਪੂਰੇ ਦੇਸ਼ 'ਚ ਇਸੇ ਤਰ੍ਹਾਂ ਹੀ ਅਸਰ ਜਾਏਗਾ। ਸੋ ਵੱਡੀ ਗੱਲ ਇਹ ਹੈ ਕਿ ਇਸ ਵੇਲੇ the crisis of leadership within the Sikh community is a great challenge to the community.
ਪਰ ਲਾਲਪੁਰਾ ਸਾਹਿਬ ਵਰਗੇ, ਸਤਨਾਮ ਸਿੰਘ ਸੰਧੂ ਵਰਗੇ ਸਿੱਖ ਚਿਹਰੇ ਬਹੁਤ ਨੇ ਪੰਜਾਬ 'ਚ।
ਦੇਖੋ, ਸਾਰੇ ਚਿਹਰੇ ਚੰਗੇ ਆ ਜੀ, ਮੈਂ ਕਿਸੇ ਨੂੰ ਮਾੜਾ ਥੋੜ੍ਹੀ।